ਸੰਨ ਉੱਨੀ ਸੌ ਸਤੱਤਰ ਤੋਂ ਮੇਰੇ ਸੁਰਗਵਾਸੀ ਪਿਤਾ ਸਰਦਾਰ ਗੁਰਮੀਤ ਸਿੰਘ ਹੋਰਾਂ ਨਾਲ ਤੇ ਮੇਰੇ ਨਾਲ ਬਹੁਤ ਨੇੜਲਾ ਸੰਬੰਧ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦਾ ਰਿਹਾ। ਬਹੁਤ ਵੱਡਾ ਘਾਟਾ ਸਿੱਖ ਪੰਥ ਨੂੰ, ਖਾਸ ਕਰਕੇ ਮਾਲਵੇ ਔਰ ਪੰਜਾਬ ਨੂੰ ਬਹੁਤ ਵੱਡਾ ਘਾਟਾ ਪਿਆ। ਬੜੀਆਂ ਅਮਿੱਟ ਯਾਦਾਂ ਨੇ ਉਹਨਾਂ ਦੇ ਨਾਲ, ਪਰ ਬਹੁਤ ਅਲੌਕਿਕ ਤਰੰਗ ਜਿਹੜੀ ਉਹਨਾਂ ਦੀ ਉਹਨਾਂ ਨੂੰ ਵੱਖਰਾ ਕਰਦੀ ਹੈ ਵੱਡੇ ਸਿੱਖ ਲੀਡਰਾਂ ਤੋਂ, ਉਹ ਇਹ ਸੀ ਕਿ ਉਹ ਮਨ ਦੇ ਬੜੇ ਸਾਫ਼ ਔਰ ਹਮੇਸ਼ਾ ਪੰਥ ਦੀ ਏਕਤਾ ਤੇ ਚੜ੍ਹਦੀ ਕਲਾ ਦੀ ਰੀਝ ਰੱਖਣ ਵਾਲੇ, ਬਹੁਤ ਅਹੁਦਿਆਂ ਨੂੰ ਠੁਕਰਾਉਣ ਵਾਲੇ। ਮੈਨੂੰ ਯਾਦ ਹੈ, ਇਹ ਖੁਦ ਮੇਰੇ ਸਾਹਮਣੇ ਗੱਲ ਹੋਈ ਜਦੋਂ ਮੇਰੇ ਪਿਤਾ ਜੀ ਸਨ ਤੇ ਮੈਂ ਨਾਲ ਸੀ ਉਹਨਾਂ ਦੇ, ਕਿ ਗਿਆਨੀ ਜੀ ਨੇ ਉਹਨਾਂ ਨੂੰ ਮਿਨਿਸਟਰੀ ਆਫਰ ਕੀਤੀ ਜਦੋਂ ਇੰਡੀਪੈਂਡੈਂਟ ਜਿੱਤ ਕੇ ਗਏ। ਉਹਨਾਂ ਨੇ ਰਿਫਿਊਜ਼ ਕੀਤਾ, ਠੁਕਰਾਇਆ ਔਰ ਪੰਥ ਦੀ ਜਿਹੜੀ ਹੈ ਅਜ਼ਮਤ ਤੇ ਪੰਥ ਦਾ ਝੰਡਾ ਉਹਨਾਂ ਨੇ ਸਾਰੀ ਜ਼ਿੰਦਗੀ ਚੱਕੀ ਰੱਖਿਆ। ਜਿਹੜੀ ਦੂਸਰੀ, ਕਿਉਂਕਿ ਲੰਬੀ ਗੱਲ ਕਰਨ ਦੀ ਬਜਾਏ ਜਿਹੜੀ ਅਹਿਮ ਗੱਲ ਹੈ, ਉਹ ਇਹ ਹੈ ਕਿ ਜਦੋਂ ਵਿਚਾਰਾਂ ਦੇ ਮਤਭੇਦ ਸ਼੍ਰੋਮਣੀ ਅਕਾਲੀ ਦਲ ਵਿੱਚ ਹੋਏ, ਉਦੋਂ ਅਗਰ ਸਭ ਤੋਂ ਵੱਧ ਉਪਰਾਲਾ ਤੇ ਤਤਪਰ ਹੋ ਕੇ ਕੋਈ ਲੀਡਰ ਸਿੱਖ ਪੰਥ ਦੀ ਏਕਤਾ ਤੇ ਇਕਮੁੱਠਤਾ ਲਈ ਔਰ ਚੜ੍ਹਦੀ ਕਲਾ ਲਈ ਜੁੜਿਆ, ਉਹਨਾਂ ਦਾ ਨਾਮ ਵੀ ਜਥੇਦਾਰ ਸਾਹਿਬ ਔਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਹੈ। ਔਰ ਮੈਂ ਇਹ ਸਮਝਦਾ ਕਿ ਮੈਨੂੰ ਤਾਂ ਅੱਜ ਉਹ ਵੀ ਦਿਨ ਯਾਦ ਹੈ ਜਦੋਂ ਪਰਿਵਾਰ ਦੇ ਖੁਸ਼ੀ ਗਮੀਆਂ ਦੇ ਫੰਕਸ਼ਨ 'ਚ ਮੈਨੂੰ ਹਮੇਸ਼ਾ ਉਹਨਾਂ ਨੇ ਬਹੁਤ ਸਤਿਕਾਰ ਦਿੱਤਾ, ਬਹੁਤ ਪਿਆਰ ਦਿੱਤਾ। ਐਜ਼ ਅ ਸਪੋਰਟਸ ਮਿਨਿਸਟਰ, ਕਿਉਂਕਿ ਮੈਂ ਪਾਰਲੀਮੈਂਟ ਵਿੱਚ ਸੀ ਉਦੋਂ, ਜੋ ਉਹਨਾਂ ਦੀ ਕਾਰਗੁਜ਼ਾਰੀ ਰਹੀ ਹੈ, ਮੇਰਾ ਖਿਆਲ ਹੈ ਪੰਜਾਬ ਦੀ ਰਾਜਨੀਤੀ 'ਚ he is the only one ਜਿਨ੍ਹਾਂ ਨੇ ਸਪੋਰਟਸ ਦਾ ਔਰ ਲਗਾਤਾਰਤਾ, ਇਕਮੁੱਠਤਾ, ਇਕਾਗਰਤਾ ਉਹਨਾਂ ਨੇ ਇਸ ਮਿੱਟੀ ਤੇ ਧਰਤੀ ਦੇ ਖਿਡਾਰੀਆਂ ਨਾਲ ਰੱਖੀ। ਔਰ ਮੈਂ ਜਦ ਵੀ ਕਦੇ ਵਿਦੇਸ਼ ਜਾਣ ਦਾ ਕਦੇ ਮੌਕਾ ਮਿਲਦਾ ਕਿਸੇ ਵੀ ਮੁਲਕ ਵਿੱਚ, ਅਗਰ ਸਭ ਤੋਂ ਵੱਧ ਨਾਂ ਦੁਨੀਆ ਵਿੱਚ ਸ਼ਰਧਾ ਤੇ ਪਿਆਰ ਨਾਲ ਕਿਸੇ ਦਾ ਲਿਆ ਜਾਂਦਾ ਸੀ cross section of the party, ਇਹ ਉਹਨਾਂ ਦੀ ਵਿਲੱਖਣਤਾ ਸੀ ਕਿ ਉਹਨਾਂ ਦਾ ਨਾਂ ਬੜੇ ਪਿਆਰ ਤੇ ਸ਼ਰਧਾ ਤੇ ਦੋਸਤੀ, ਅਗਰ ਦੋਸਤੀ ਕਿਸੇ ਨੇ ਦੇਖਣੀ ਹੋਵੇ ਤੇ ਵਫਾਦਾਰੀ ਦੇਖਣੀ ਹੋਵੇ ਤਾਂ ਮੈਂ ਸਮਝਦਾ ਸੁਖਦੇਵ ਸਿੰਘ ਢੀਂਡਸਾ ਸਾਹਿਬ। ਔਰ ਮੈਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਦੇ ਸੁਪੁੱਤਰ ਪਰਮਿੰਦਰ ਜੀ, ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੇ ਬਹੁਤ ਆਪਣੀ ਨਿਮਰਤਾ ਵਿਨਮਰਤਾ ਨਾਲ ਪੰਥ ਦੀਆਂ ਸਭਾਵਾਂ ਵਿੱਚ ਨਾਮ ਬਣਾਇਆ ਔਰ ਉਹ ਉਹਨਾਂ ਦਾ ਸਥਾਨ ਤਾਂ ਬਹੁਤ ਔਖਾ ਹੈ ਪੁਰ ਕਰਨਾ, ਪਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਸਥਾਨ ਜਿਹੜਾ ਹੈ ਉਹ ਉਹਨਾਂ ਦੇ ਹੋਣਹਾਰ ਸੁਪੁੱਤਰ ਪੁਰ ਹੀ ਨਹੀਂ ਕਰਨਗੇ, ਸਗੋਂ ਪੰਥ ਨੂੰ ਇੱਕ ਨਵਾਂ ਰਾਹ ਤੇ ਪੰਜਾਬ ਤੇ ਅਕਾਲੀ ਦਲ ਨੂੰ ਇੱਕ ਨਵਾਂ ਰਾਹ ਦਿਖਾਉਣਗੇ।